ਦੋਸਤੋ, ਇਸ ਸਮੇਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਤੁਹਾਡੇ ਨਾਲ ਅਪਡੇਟ ਸ਼ੇਅਰ ਕਰ ਰਹੇ ਹਾਂ, ਜਿੱਥੇ ਕਿ ਰਿਲਾਇੰਸ ਮਾਰਟ ਦੇ ਬਾਹਰ ਬਹੁਤ ਵੱਡੀ ਭੀੜ ਲੱਗੀ ਹੋਈ ਹੈ ਤੇ ਵੱਡੀ ਗਿਣਤੀ ਦੇ ਵਿੱਚ ਸਟੋਰਾਂ ਦੇ ਉੱਪਰ ਲੋਕਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਨੇ ਤੇ ਕਈ ਕਈ ਮਹੀਨੇ ਦਾ ਰਾਸ਼ਨ ਲੋਕ ਖਰੀਦ ਰਹੇ ਨੇ। ਸਟੋਰ ਵਾਲੇ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕਿ ਪਿਛਲੇ 3-4 ਦਿਨਾਂ ਤੋਂ ਬਹੁਤ ਜ਼ਿਆਦਾ ਉਹ ਬਿਜੀ ਚੱਲ ਰਹੇ ਨੇ, ਇੰਨਾ ਜ਼ਿਆਦਾ ਲੋਕ ਰਾਸ਼ਨ ਲੈ ਰਹੇ ਨੇ। ਤੇ ਇੱਥੋਂ ਤੱਕ ਖਬਰ ਆਈ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਈ ਸਟੋਰ ਵੀ ਬੰਦ ਕਰਵਾ ਦਿੱਤੇ ਗਏ ਨੇ ਤੇ ਲੁਧਿਆਣੇ ਜ਼ਿਲ੍ਹੇ 'ਚ ਪੈਟਰੋਲ ਪੰਪਾਂ 'ਤੇ, ਖਮਾਣੋ ਖੈੜ ਪੈਟਰੋਲ ਪੰਪਾਂ 'ਤੇ ਬਹੁਤ ਜ਼ਿਆਦਾ ਭੀੜ ਆ। ਦੇਖ ਸਕਦੇ ਹੋ ਤੁਸੀਂ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲੋਕ ਲਿਜਾ ਰਹੇ ਨੇ ਤੇ ਗੱਡੀਆਂ ਦੀਆਂ ਡਿੱਗੀਆਂ ਭਰੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਦੇ ਕਰੋਨਾ ਦੇ ਕਾਲ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਪੈਨਿਕ ਸੀ, ਉਸ ਤਰ੍ਹਾਂ ਦਾ ਹੀ ਪੈਨਿਕ ਨਜ਼ਰ ਆ ਰਿਹਾ। ਸੋ ਇਹ ਡਰ ਹੈ ਜਾਂ ਫਿਰ ਚਿੰਤਾ ਕਹਿ ਸਕਦੇ ਹਾਂ, ਪਰ ਇਸ ਸਮੇਂ ਸਟੋਰਾਂ ਦੇ ਉੱਪਰ ਲੰਮੀਆਂ ਕਤਾਰਾਂ ਨੇ ਸੌਦਾ ਲੈਣ ਵਾਲੇ ਦੀਆਂ। ਸੌਦਾ ਵੀ ਕਈ ਕਈ ਮਹੀਨੇ ਦਾ ਲੋਕ ਲੈ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਗੱਡੀ ਦੀਆਂ ਡਿੱਗੀਆਂ ਦੀਆਂ ਡਿੱਗੀਆਂ ਭਰੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਲੋਕਾਂ ਵੱਲੋਂ ਲਗਾਤਾਰ ਸਟੋਰਾਂ ਦੇ ਉੱਪਰ ਵਿਜ਼ਿਟ ਕੀਤਾ ਜਾ ਰਿਹਾ ਹੈ, ਪਰਿਵਾਰਾਂ ਦੇ ਨਾਲ ਆਉਂਦੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ ਇੱਥੇ। ਤੇ ਟਰੋਲੀਆਂ ਦੀਆਂ ਟਰੋਲੀਆਂ ਲੋਕਾਂ ਵੱਲੋਂ ਖਾਲੀ ਕਰਕੇ ਰੱਖ ਦਿੱਤੀਆਂ ਗਈਆਂ ਨੇ ਮਾਲ ਦੇ ਬਾਹਰ। ਇਹ ਲਗਾਤਾਰ ਹਰ ਕੋਈ ਟਰਾਲੀ ਦੇ ਵਿੱਚ ਹੀ ਜਾ ਰਹੇ ਨੇ। ਵੀ ਕਰਦੇ ਹਾਂ। ਸੋ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਲੋਕ ਟਰੋਲੀਆਂ ਦੀਆਂ ਟਰੋਲੀਆਂ ਰਾਸ਼ਨ ਭਰ ਕੇ ਘਰਾਂ ਨੂੰ ਲੈ ਕੇ ਜਾ ਰਹੇ ਨੇ। ਜੋ ਤਣਾਅਪੂਰਵਕ ਮਾਹੌਲ ਹੈ ਉਸ ਸਭ ਦੇ ਵਿਚਕਾਰ। ਇੱਥੇ ਦੇ ਰਹਿਣ ਵਾਲੇ ਹੋ ਜੀ ਤੁਸੀਂ?
ਹਾਂਜੀ।
ਕਿਵੇਂ ਦਾ ਲੱਗਦਾ ਮਾਹੌਲ ਜੋ ਬਣਿਆ ਹੋਇਆ ਹੁਣ?
ਮਾਹੌਲ ਤਾਂ ਖਰਾਬ ਹੈ ਜੀ।
ਅੱਛਾ ਜੀ, ਤੁਸੀਂ ਇੱਥੇ ਹੀ ਖੜਦੇ ਹੋ?
ਇੱਥੇ ਪਿੰਡੋਂ ਮੈਡਮਾਂ ਲੈ ਕੇ ਆਏ ਜੀ।
ਕਾਹਦੇ ਵਾਸਤੇ ਜੀ?
ਰਾਸ਼ਨ ਪਾਣੀ ਲੈਣਾ ਹੀ ਆ ਜੀ।
ਰਾਸ਼ਨ ਲੈਣ ਆਏ ਨੇ?
ਹਾਂਜੀ।
ਕਿੰਨੇ ਕੁ ਚਿਰ ਦਾ ਹੈ?
ਖਬਰ ਹੁਣ ਕਿੰਨੇ ਦਿਨ ਚੱਲੂਗਾ, 30-30 ਕਿਲੋ ਚੌਲ ਆ ਜੀ।
ਇਹ ਕੀ ਤੁਹਾਨੂੰ ਸਪੈਸ਼ਲ ਰਾਸ਼ਨ ਲੈਣ ਵਾਸਤੇ ਲੈ ਕੇ ਆਏ ਨੇ?
ਇਹ ਸਪੈਸ਼ਲ ਆਉਣੀ ਆ ਜੀ।
ਹੈ ਜੀ?
ਸਪੈਸ਼ਲ ਆਉਣੇ।
ਸਪੈਸ਼ਲ ਆਏ ਨੇ। ਕਿਵੇਂ ਲੱਗਦਾ ਵੀ ਤੁਹਾਡੇ ਏਰੀਏ 'ਚ ਕਿਵੇਂ ਆ ਡਰ ਮਾਹੌਲ?
ਸਾਰੇ ਲੋਕ ਤਾਂ ਡਰੇ ਪਏ ਆ।
ਕੋਈ ਡਰ ਤਾਂ ਨਹੀਂ ਲੋਕਾਂ 'ਚ?
ਡਰ ਬਣਿਆ ਪਿਆ ਜੀ।
ਅੱਛਾ, ਨਹੀਂ ਉਹ ਦੱਸਿਆ ਜਾ ਰਿਹਾ ਵੀ ਕੋਈ ਇੱਦਾਂ ਦੀ ਡਰਨ ਦੀ ਗੱਲ ਨਹੀਂ, ਫਿਰ ਵੀ ਲੋਕ ਡਰ ਰਹੇ ਨੇ।
ਫਿਰ ਵੀ ਡਰ ਰਹੇ ਆ ਜੀ।
ਵੀ ਪੈਟਰੋਲ ਪੰਪਾਂ 'ਤੇ ਵੀ ਤੁਸੀਂ ਹੁਣ ਆਟੋ ਵੀ ਚਲਾਉਂਦੇ ਹੋ, ਪੈਟਰੋਲ ਪੰਪਾਂ 'ਤੇ ਵੀ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਨੇ, ਹੈ ਨਾ?
ਨਾ, ਹਜੇ ਤੱਕ ਤਾਂ ਲਾਈਨਾਂ ਹੈ ਨਹੀਂ ਆਮ।
ਤੁਹਾਡੇ ਏਰੀਏ 'ਚ ਇੱਧਰ ਘੱਟ ਹੋਣਗੀਆਂ। ਇੱਧਰ ਲੁਧਿਆਣੇ, ਖੈੜ, ਖਮਾਣੋ ਇੱਧਰ ਤਾਂ ਬਹੁਤ ਨੇ।
ਘੱਟ। ਇਧਰਲੇ ਪਾਸੇ ਅਲਰਟ ਕਰਿਆ ਵਾ ਨਾ, ਉਧਰਲੇ ਪਾਸੇ ਜ਼ਿਆਦੇ ਆ ਜੀ, ਇੱਧਰ ਤਾਂ ਹਜੇ ਕੁਝ ਨਹੀਂ ਹੈਗਾ।
ਇੱਧਰ ਰਾਸ਼ਨ ਦੀਆਂ ਪਰ ਪੂਰੀਆਂ ਲਾਈਨਾਂ ਨੇ ਜੀ।
ਹਾਂ, ਰਾਸ਼ਨ ਦਾ ਪੂਰੇ ਦੁਕਾਨਦਾਰਾਂ ਦੀ ਸੇਲ ਲੱਗੀ ਵੀ ਆ।
ਅੱਛਾ ਜੀ।
ਕਿਵੇਂ ਲੱਗਦਾ ਜੀ ਮਾਹੌਲ ਜੋ ਇਸ ਟਾਈਮ ਚੱਲ ਰਿਹਾ?
ਭਾਜੀ ਆਪਾਂ ਵੈਸੇ ਰੈਗੂਲਰ ਲੈਣ ਆਏ ਸੀਗੇ ਸਮਾਨ ਤਾਂ।
ਨਹੀਂ, ਮੈਂ ਇਹਦੇ ਬਾਰੇ ਨਹੀਂ ਗੱਲ ਕਰ ਰਿਹਾ, ਵੀ ਜਿਵੇਂ ਮਾਹੌਲ ਬਣਿਆ ਹੋਇਆ ਇਸ ਸਮੇਂ ਵੀ ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ ਹਾਂਜੀ। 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 ਠੀਕ ਆ ਭਾਜੀ, ਵਧੀਆ ਵਾ।
ਨਹੀਂ ਵਧੀਆ ਹੈ ਵੀ ਕੋਈ ਡਰ ਦਾ ਮਾਹੌਲ ਤਾਂ ਨਹੀਂ?
ਹਾਂਜੀ। ਸਾਡੇ ਨਾ ਨਾ, ਬਿਲਕੁਲ ਵੀ ਨਹੀਂ ਡਰਦਾ ਜੀ।
ਠੀਕ।
ਡਰ ਤਾਂ ਕਾਹਦਾ। ਹਾਂਜੀ।
ਪਰ ਜਿਵੇਂ ਦੇਖਦੇ ਟਰੋਲੀਆਂ ਦੀ ਟਰੋਲੀਆਂ ਜਾ ਰਹੇ ਨੇ ਰਾਸ਼ਨ ਲੈ ਕੇ ਲੋਕ, ਉਹ ਕਿਵੇਂ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ। ਅੰਦਰ ਤਾਂ ਬਹੁਤ ਰਸ਼ ਆ ਭਾਜੀ।
ਅੱਛਾ ਜੀ।
ਹਾਂਜੀ।
ਉਹ ਅੰਦਰ ਵੀ ਗੱਲ ਹੋਈ, ਉਹ ਵੀ ਕਹਿੰਦੇ ਵੀ ਇੰਨਾ ਸਾਨੂੰ 3-4 ਦਿਨਾਂ 'ਚ ਵੀ ਬਹੁਤ ਇਕੱਠ ਆ ਉਰੇ।
ਹਾਂਜੀ, ਬਹੁਤ ਜ਼ਿਆਦਾ ਜੀ, ਸਮਾਨ ਹੀ ਨਹੀਂ ਹੈਗਾ ਪੂਰਾ।
ਇਹ ਏਰੀਏ 'ਚ ਰਾਸ਼ਨ ਲੋਕ ਜ਼ਿਆਦਾ ਲੈ ਰਹੇ ਨੇ, ਬਾਕੀ ਪੈਟਰੋਲ ਪੰਪਾਂ ਦੇ ਲਾਈਨਾਂ ਨੇ।
ਅੱਛਾ ਜੀ, ਅਸੀਂ ਤਾਂ ਪੈਟਰੋਲ ਪਵਾਉਣਾ ਜੀ ਜਾਣਾ।
ਵੀ ਇੱਧਰ ਖਾਣ ਦੇ ਜ਼ਿਆਦਾ ਸ਼ੌਕੀਨ ਨੇ, ਇੱਧਰ ਪੈਟਰੋਲ ਪੰਪਾਂ ਦੇ ਨੇ
ਹਾਂਜੀ ਹਾਂਜੀ। ਨਹੀਂ, ਅਸੀਂ ਤਾਂ ਰੈਗੂਲਰ ਲੈਣ ਆਏ ਹਾਂ, ਜਿਵੇਂ ਰੈਗੂਲਰ ਡੇਲੀ ਬੇਸ ਦਾ ਸਮਾਨ।
ਵੀ ਜਿਵੇਂ ਘਰ ਦੇ ਲਈ ਲੈ ਕੇ ਜਾਂਦੇ ਹੋ ਅੱਗੇ ਵੀ।
ਹਾਂਜੀ, ਬਿਲਕੁਲ ਭਾਜੀ।
ਧੰਨਵਾਦ। ਡਰ ਦਾ ਮਾਹੌਲ ਬਣਿਆ ਵਾ ਇਸ ਤਰ੍ਹਾਂ ਲੋਕ ਵੀ ਹੋਰ ਵੀ ਦੇਖਿਆ ਜੀ ਵੀ ਇੱਦਾਂ ਰਾਸ਼ਨ ਇਕੱਠਾ ਲੈ ਕੇ ਜਾ ਰਹੇ ਨੇ, ਦੇਖਿਆ ਵੀ ਅੰਦਰ ਵੀ ਲੈ।
ਬਿਲਕੁਲ ਨਹੀਂ ਬਣਿਆ ਹੋਇਆ ਜੀ, ਨਹੀਂ ਬਣਿਆ ਹੋਇਆ ਜੀ। ਥੋੜ੍ਹੇ ਜਿਹੇ ਪੈਨਿਕ ਤਾਂ ਹੋਏ ਹੋਏ ਨੇ।
ਹਾਂ ਵੀ ਚਲੋ ਵੀ ਫੈਮਿਲੀ ਦੀ ਟੈਨਸ਼ਨ ਲਾ ਲਓ ਹੁੰਦੀ ਹੋਈ ਆ ਬੰਦੇ ਨੂੰ ਚਿੰਤਾ, ਉਹਦੇ ਕਰਕੇ ਲਾ ਲਓ।
ਆ ਜ਼ਰੂਰੀ ਹੈ ਥੋੜ੍ਹਾ ਜਿਹਾ, ਬਟ ਇੰਨੀ ਵੀ ਨਹੀਂ ਹੈਗੀ।
ਅੱਛਾ ਜੀ,
ਹਾਂ, ਜਿਹੜਾ ਪ੍ਰਸ਼ਾਸਨ ਸਾਡਾ ਵਧੀਆ ਕੰਮ ਕਰ ਰਿਹਾ।
ਠੀਕ ਹੈ। ਇੱਧਰ ਮਤਲਬ ਸ਼ਾਂਤੀ ਆ, ਕੋਈ ਇੱਦਾਂ ਦੀ ਗੱਲਬਾਤ ਨਹੀਂ?
ਹਾਂਜੀ, ਸ਼ਾਂਤੀ ਸ਼ਾਂਤੀ ਹੈ ਜੀ, ਸ਼ਾਂਤੀ।
ਕਿਉਂਕਿ ਅਫਵਾਹਾਂ ਵੀ ਉੱਡੀਆਂ ਸੀ, ਡੀਸੀ ਮੈਡਮ ਨੂੰ ਵੀ ਫਿਰ ਸਾਹਮਣੇ ਆ ਕੇ ਕਲੀਅਰ ਕਰਨੀ ਪਈ ਗੱਲ, ਲੋਕਾਂ ਨੂੰ ਕਹਿਣਾ ਪਿਆ ਵੀ ਪੈਨਿਕ ਨਹੀਂ ਹੋਣਾ।
ਨਹੀਂ, ਅਫਵਾਹਾਂ ਤਾਂ ਖੈਰ ਸੋਸ਼ਲ ਮੀਡੀਆ 'ਤੇ ਹੀ ਨਹੀਂ ਜ਼ਿਆਦਾ, ਬਟ ਉੱਦਾਂ ਗਰਾਊਂਡ ਲੈਵਲ 'ਤੇ ਠੀਕ ਹੈ ਸਾਰਾ ਕੁਛ।
ਠੀਕ ਹੈ ਜੀ, ਠੀਕ। ਕਿਵੇਂ ਲੱਗਦਾ ਜੋ ਕਾਰਵਾਈ ਭਾਰਤ ਨੇ ਕੀਤੀ ਆ, ਆਪਰੇਸ਼ਨ ਸੰਧੂਰ ਕੀਤਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਵਧੀਆ ਜੀ, ਸਾਡਾ ਰਾਈਟ ਸੀਗਾ ਇਹ, ਵਧੀਆ ਕੀਤਾ।
ਠੀਕ ਠੀਕ, ਧੰਨਵਾਦ ਜੀ।
ਹਾਂਜੀ, thank you.
ਜੀ ਇਹ ਕਿਉਂ, ਮਤਲਬ ਕੋਈ ਡਰ ਹੈ ਜੀ?
ਨਾ ਨਾ, ਡਰ ਤਾਂ ਸਾਨੂੰ ਕੋਈ ਨਹੀਂ, ਅਸੀਂ ਤਾਂ ਪੈਸੇ ਹੀ ਲੈਣ ਆਏ ਹਾਂ।
ਅੱਛਾ ਜੀ, ਵੀ ਜਿਹੜਾ ਨਾਰਮਲ ਘਰ ਲਈ ਲੈ ਕੇ ਆਉਂਦੇ।
ਹਾਂ ਹਾਂ, ਨਾ।
ਜਿਵੇਂ ਹੁਣ ਮਾਹੌਲ ਬਣਿਆ ਵਾ ਉਹਦੇ ਬਾਰੇ ਕਿਵੇਂ ਲੱਗਦਾ ਜੀ ਤੁਹਾਨੂੰ ਇੱਦਾਂ ਤੋਂ?
ਨਹੀਂ
ਕਿਉਂਕਿ ਤੁਹਾਡਾ ਉਮਰ ਦਾ ਵੀ ਤਜਰਬਾ, ਪਹਿਲਾਂ ਵੀ ਕਦੇ ਦੇਖਿਆ ਇੱਦਾਂ ਡਰ ਵੀ ਲੜਾਈ?
ਨਹੀਂ ਨਹੀਂ, ਪਹਿਲਾਂ ਤਾਂ ਨਹੀਂ ਦੇਖਿਆ ਕਦੇ।
ਪਹਿਲੀ ਵਾਰ ਹੀ ਹੋਇਆ ਜੀ।
ਹਾਂ, ਪਹਿਲੀ ਵਾਰ।
ਲੱਗਦਾ ਵੀ ਕੋਈ ਖਤਰੇ ਵਾਲੀ ਗੱਲ ਹੈ
ਖਤਰੇ ਵਾਲੀ ਤਾਂ ਹੁਣ ਦੇਖੀ ਜਾਊ ਸਭ ਦੁਨੀਆ ਦੀ।
ਹੈ ਜੀ?
ਮੈਂ ਸਭ ਨਾਲ ਆ, ਖਤਰੇ ਵਾਲੀ ਹੋਈ ਹੈ। ਹਾਂ,
ਹਾਂ ਵੀ ਨਹੀਂ ਨਹੀਂ, ਤੁਹਾਡੇ ਆਂਢ ਗੁਆਂਢ 'ਚ ਕਿਵੇਂ ਗੱਲਾਂ ਹੁੰਦੀਆਂ ਨੇ ਵੀ?
ਅਸੀਂ ਤਾਂ ਪਿੰਡ ਤੋਂ ਆਏ ਹਾਂ ਬੇਟੇ, ਸਾਡੇ ਨਹੀਂ।
ਹਾਂ, ਪਿੰਡ 'ਚ ਹੀ ਵੀ ਡਰੇ ਵੇ ਨੇ ਲੋਕ ਨਹੀਂ?
ਨਹੀਂ, ਸਾਡੇ ਤਾਂ ਠੀਕ, ਕੋਈ ਨਹੀਂ, ਕੋਈ ਡਰ,
ਕਿਉਂਕਿ ਡਰਨ ਦੀ ਤਾਂ ਲੋੜ ਨਹੀਂ, ਪ੍ਰਸ਼ਾਸਨ ਕਹਿ ਰਿਹਾ ਵੀ ਸ਼ਾਂਤੀ ਆ ਤੁਹਾਡੇ ਪਿੰਡ 'ਚ, ਪਰ ਰਾਸ਼ਨ ਲੋਕ ਇਕੱਠਾ ਕਰ ਰਹੇ ਨੇ।
ਸਾਡੇ ਤਾਂ ਸ਼ਾਂਤੀ ਆ। ਇਹ ਤਾਂ ਹੁਣ ਇਹਦੇ ਬਾਰੇ ਪਤਾ ਨਹੀਂ, ਕਰਦੇ ਤਾਂ ਸਾਰੇ ਹੀ ਨੇ ਰੋਸਾ ਰਾਸ਼ਨ ਤਾਂ।
ਆਹ ਦੇਖਦੇ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਪਈਆਂ ਨੇ।
ਹਾਂ।
ਕਿਵੇਂ ਲੱਗਦਾ ਜੀ ਮਾਹੌਲ ਤੁਹਾਡੇ ਇਲਾਕੇ 'ਚ? ਡਰ ਦਾ ਮਾਹੌਲ ਬੜਾ, ਲੋਕ ਰਾਸ਼ਨ ਬਹੁਤ ਲੈਣ ਆ ਰਹੇ ਨੇ, ਇਹ ਕੀ ਕਾਰਨ ਲੱਗਦਾ? ਕੋਈ ਖਾਸ ਇੱਧਰ ਕੋਈ ਡਰਿਲ ਵਗੈਰਾ ਹੋਈ ਹੈ ਜੀ?
ਨਹੀਂ, ਅਸੀਂ ਤਾਂ ਨਹੀਂ ਡਰੇ ਹੋਏ।
ਹਾਂਜੀ, ਨਹੀਂ ਮੈਂ ਤੁਹਾਡੇ ਇਲਾਕੇ ਦੀ ਗੱਲ ਕਰ ਰਿਹਾ, ਤੁਹਾਡੀ ਨਹੀਂ ਮੈਂ, ਤੁਸੀਂ ਚਲੋ ਨੋਰਮਲ ਆਏ ਹੋਵੋਗੇ।
ਅਸੀਂ ਤਾਂ ਵੈਸੇ ਹੀ ਨੋਰਮਲੀ ਆਏ ਹਾਂ, ਕੁਛ ਘਰ ਦੀਆਂ ਚੀਜ਼ਾਂ ਖਤਮ ਹੋਈਆਂ ਹੋਈਆਂ ਸੀਗੀਆਂ, ਉਹ ਲੈਣ ਵਾਸਤੇ ਆਏ ਹਾਂ।
ਹਾਂਜੀ, ਜਿਵੇਂ ਆਹ ਦੇਖੋਗੇ ਤੁਸੀਂ ਉਹ ਟਰਾਲੀਆਂ ਦੀ ਲਾਈਨ ਲੱਗੀ ਵੀ ਆ, ਜੋ ਵੀ ਆ ਰਿਹਾ ਟਰਾਲੀ ਉਹ ਲੈ ਕੇ ਆ ਰਿਹਾ ਜੀ ਅੰਦਰੋਂ ਭਰ ਕੇ ਜ਼ਿਆਦੇ, ਉਹ ਵੀ ਜਿਵੇਂ ਕਈ ਮਹੀਨਿਆਂ ਦੇ।
ਜ਼ਿਆਦਾ ਸੌਦੇ ਖਰੀਦੇ ਜਾ ਰਹੇ ਨੇ ਨਾ। ਹਾਂਜੀ, ਜਿਵੇਂ ਕਈ ਮਹੀਨਿਆਂ ਦੇ।
ਇਹ ਇਲਾਕੇ 'ਚ ਜ਼ਿਆਦਾ ਦੇਖਣ ਨੂੰ ਮਿਲਿਆ ਜੀ ਇਹ,
ਨਹੀਂ ਨਹੀਂ, ਇਸ ਇਲਾਕੇ ਵਿੱਚ ਤਾਂ ਜ਼ਿਆਦਾ ਨਹੀਂ, ਇੱਥੇ ਤਾਂ ਕੁਛ ਵੀ ਨਹੀਂ ਹੋਇਆ।
ਕਿਉਂਕਿ ਇਹ ਅਲੱਗ-ਅਲੱਗ ਹੈ ਜੀ, ਜਿਵੇਂ ਇੱਧਰ ਖਮਾਣੋ, ਖੈੜ, ਲੁਧਿਆਣਾ, ਇੱਧਰ ਪੈਟਰੋਲ ਪੰਪਾਂ ਦੇ ਲੰਬੀਆਂ ਲਾਈਨਾਂ ਨੇ।
ਅੱਛਾ ਜੀ, ਪੈਟਰੋਲ ਪੰਪਾਂ 'ਤੇ ਜ਼ਿਆਦਾ ਲੰਬੀਆਂ ਲਾਈਨਾਂ ਨੇ।
ਹਾਂ ਵੀ ਉਹ ਲਾਈਨਾਂ ਦੀਆਂ ਲਾਈਨਾਂ ਨੇ, ਕਈ ਥਾਂ 'ਤੇ ਤਾਂ ਬੰਦ ਹੀ ਕਰਤੇ, ਤਾਂ ਬਠਿੰਡੇ ਏਰੀਏ 'ਚ ਸਟੋਰ ਬੰਦ ਹੀ ਕਰਤੇ ਜੀ, ਇੰਨੀ ਉੱਧਰ ਖਰੀਦਦਾਰੀ ਕਰ ਰਹੇ ਨੇ ਲੋਕ।
ਅੱਛਾ ਜੀ। ਅੱਛਾ ਅੱਛਾ।
ਤੁਸੀਂ ਤੁਹਾਡਾ ਉਮਰ ਦਾ ਵੀ ਤਜਰਬਾ, ਵੀ ਕਿਵੇਂ ਦਾ ਮਾਹੌਲ ਲੱਗਦਾ ਤੁਹਾਨੂੰ, ਕੀ ਹਾਲਾਤ ਲੱਗਦੇ ਨੇ?
ਨਹੀਂ, ਅਜੇ ਇਸ ਏਰੀਏ ਵਿੱਚ ਤਾਂ ਮਾਹੌਲ ਠੀਕ ਹੈ। ਬਾਕੀ ਦੇਖੋ, ਜੇ ਜੰਗ ਲੱਗੀ ਹੋਈ ਹੈ ਤਾਂ ਜੰਗ ਤਾਂ ਮਾੜੀ ਹੋਈ ਹੁੰਦੀ ਹੈ, ਜੰਗ ਕੋਈ ਚੰਗੀ ਚੀਜ਼ ਤਾਂ ਹੈ ਨਹੀਂ।
ਠੀਕ।
ਮਾਹੌਲ ਖਰਾਬ ਹੋ ਵੀ ਸਕਦਾ ਆ। ਜਿਸ ਤਰ੍ਹਾਂ ਆਪਾਂ ਹੋਰ ਖਬਰਾਂ ਸੁਣ ਰਹੇ ਹਾਂ ਵੀ ਬਠਿੰਡੇ ਵਿੱਚ, ਉੱਧਰ ਗੁਰਦਾਸਪੁਰ ਵੱਲ, ਸਾਰੀ ਥਾਵਾਂ ਦੇ ਉੱਤੇ ਅਲੱਗ-ਅਲੱਗ ਥਾਂ, ਅਲੱਗ-ਅਲੱਗ ਜਗ੍ਹਾ ਨੂੰ ਟਾਰਗੇਟ ਕੀਤਾ ਗਿਆ, ਅਤੇ ਇਸ ਲਈ ਪੋਸੀਬਲ ਹੈ।
ਤੇ 7 ਜਗ੍ਹਾ ਨੂੰ ਟਾਰਗੇਟ ਕੀਤਾ ਗਿਆ, ਉਹ ਵੀ ਦੱਸੋ।
ਚੰਡੀਗੜ੍ਹ ਸਾਡੇ ਬਿਲਕੁਲ ਨੇੜੇ ਹੈ ਚੰਡੀਗੜ੍ਹ।
ਹਾਂਜੀ।
ਮੈਂ ਨਹੀਂ ਸੋਚਿਆ ਸੀ ਕਦੇ ਵੀ ਚੰਡੀਗੜ੍ਹ ਤੱਕ ਉਹਨਾਂ ਦੀ ਮਾਰ ਹੋ ਸਕਦੀ ਹੈ, ਪਰ ਜੇ ਚੰਡੀਗੜ੍ਹ ਤੱਕ ਮਾਰ ਹੋ ਸਕਦੀ ਹੈ ਤਾਂ ਫਤਿਹਗੜ੍ਹ ਸਾਹਿਬ ਤੱਕ ਵੀ ਹੋ ਸਕਦੀ ਹੈ।
ਹਾਂਜੀ।
ਮੈਂ ਸਗੋਂ ਗੂਗਲ 'ਚੋਂ ਹੀ ਦੇਖ ਰਹੀ ਸੀ ਵੀ ਕਿੰਨੇ ਕਿੰਨੇ ਕਿਲੋਮੀਟਰ ਹੈ ਪਾਕਿਸਤਾਨ ਤੋਂ ਸਾਡਾ ਫਤਿਹਗੜ੍ਹ ਸਾਹਿਬ, ਤਾਂ ਪੋਸੀਬਲ ਹੈ, ਕੁਝ ਵੀ ਹੋ ਸਕਦਾ ਆ।
ਹੁਣ ਤਾਂ 300-300 ਕਿਲੋਮੀਟਰ ਦੀ ਮਾਰ ਆਈ ਹੈ, ਇੱਡੇ ਹਥਿਆਰ ਨੇ ਤੇ ਇੱਦਾਂ ਦੇ ਵੀ ਹਥਿਆਰ ਨੇ ਹੁਣ ਤਾਂ ਭਾਰਤ ਕੋਲ ਵੀ, ਪਾਕਿਸਤਾਨ ਕੋਲ ਵੀ, ਜਿਹੜੇ 1 ਮਿੰਟ ਦੇ ਵਿੱਚ ਪੂਰੇ ਦੇਸ਼ ਨੂੰ ਤਬਾਹ, ਨਿਊਕਲੀਅਰ ਜਿਹੜੇ ਕਹੇ ਜਾਂਦੇ ਨੇ।
ਹਾਂ, 300-300 ਕਿਲੋਮੀਟਰ ਤੱਕ ਦੀ ਮਾਰ ਹੈ, ਤਾਂ ਇਸ ਕਰਕੇ
ਹਾਲਾਂਕਿ ਮਾਨਵਤਾ ਦੇ ਲਈ ਖਤਰਾ, ਕਿਉਂਕਿ ਉਹ ਹੁਣ ਤਾਂ ਖਤਮ ਹੋਊਗੀ, ਆਉਣ ਵਾਲੀਆਂ ਕਈ ਪੁਸ਼ਤਾਂ ਦੇ ਲਈ ਵੀ ਖਤਰਨਾਕ ਨੇ ਉਹ।
ਬਿਲਕੁਲ ਇਨਸਾਨੀਅਤ ਦਾ ਹੀ ਘਾਣ ਹੈ। ਹੁਣ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ, ਉਹਨਾਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਤਾਂ ਸਭ ਕੁਝ ਗਲਤ ਹੀ ਹੈਗਾ ਆ।
ਹਾਂਜੀ, ਪਹਿਲਾਂ ਕਰੋਨਾ ਵੇਲੇ ਖਰਾਬ ਹੋਈ।
ਪਹਿਲਾਂ ਕਰੋਨਾ ਵੇਲੇ ਖਰਾਬ ਹੋਈ ਸੀ, ਤਾਂ ਕੁਛ ਮਾਹੌਲ ਉਸ ਤਰ੍ਹਾਂ ਦਾ ਹੀ ਬਣ ਰਿਹਾ ਜਿਵੇਂ ਕਰੋਨਾ ਦੇ ਟਾਈਮ ਸੀਗਾ, ਵੀ ਬੰਦ ਜਿਹਾ ਹੀ ਹੋ ਗਿਆ, ਲੋਕ ਘਰਾਂ ਚੋਂ ਘੱਟ ਨਿਕਲ ਰਹੇ ਨੇ। ਮੈਂ ਹੁਣੇ ਬੈਂਕ ਜਾ ਕੇ ਆਈ ਹਾਂ, ਬੈਂਕ ਵਾਲੇ ਮੈਨੂੰ ਪੁੱਛ ਰਹੇ ਸੀ ਕਿ ਬਾਹਰ ਕਿਸ ਤਰ੍ਹਾਂ ਦਾ ਮਾਹੌਲ ਹੈ। ਮੈਂ ਕਿਹਾ ਨਹੀਂ ਅਜੇ ਤਾਂ।
ਕੈਸ਼ ਖਤਮ ਹੈ ਜੀ ATMਾਂ 'ਤੇ,
ਹਾਂਜੀ, ATMਾਂ 'ਚ ਲੋਕ ਪੈਸੇ ਕਢਵਾਈ ਜਾ ਰਹੇ ਨੇ ਕਿ ਪਤਾ ਨਹੀਂ ਪੈਸੇ ਖਤਮ ਹੋ ਜਾਣੇ ਹੈ। ਪੈਟਰੋਲ ਕਿਉਂ ਖਰੀਦ ਰਹੇ ਨੇ ਮੈਨੂੰ ਨਹੀਂ ਪਤਾ, ਵੀ ਸ਼ਾਇਦ ਉਹ ਸੋਚਦੇ ਨੇ ਕਿ punjab ਛੱਡ ਕੇ ਕਿਤੇ ਹੋਰ ਜਾਣਾ ਪਏ, ਦੂਰ ਜਾਣਾ ਪਵੇਗਾ, ਇਸ ਕਰਕੇ ਪੈਟਰੋਲ ਦੀ ਜ਼ਰੂਰਤ ਹੈ, ਇਸ ਕਰਕੇ ਪੈਟਰੋਲ ਖਰੀਦ ਰਹੇ ਹੈ।
ਵੀ ਕਿਤੇ ਦੂਰ ਚਲੇ ਜਾਵਾਂਗੇ ਜ਼ਿਆਦਾ।
ਪਰ ਮੈਨੂੰ ਤਾਂ ਲੱਗਦਾ ਆ ਵੀ ਐਡੀ ਵੱਡੀ ਤਾਂ ਨਹੀਂ ਗੱਲ ਹੋਣ ਲੱਗੀ ਸਾਡੇ।
ਕੀ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ ਜੀ?
ਮੇਰੇ ਹਿਸਾਬ ਨਾਲ ਤਾਂ ਸ਼ਾਂਤ ਹੀ ਰਿਹਾ ਜਾਵੇ। ਸਾਡਾ ਜਿਹੜਾ ਭਾਰਤ ਹੈ ਉਹ ਸਕਸ਼ਮ ਹੈ, ਉਹਨੇ ਕੰਟਰੋਲ ਕਰ ਲੈਣਾ ਆ। ਪਾਕਿਸਤਾਨ ਕੋਲ ਇੰਨਾ ਜ਼ਿਆਦਾ ਅਸਲਾ ਜਾਂ ਸਾਰਾ ਕੁਝ ਨਹੀਂ ਕਿ ਉਹ ਟੈਕਨੋਲੋਜੀ ਵੀ ਉਹਨਾਂ ਕੋਲ ਇੰਨੀ ਜ਼ਿਆਦਾ ਨਹੀਂ ਹੈ।
ਟੈਕਨੋਲੋਜੀ ਵੀ ਨਹੀਂ ਹੈਗੀ।
ਤਾਂ ਮੈਨੂੰ ਲੱਗਦਾ ਕਿ ਸ਼ਾਂਤ ਰਹਿਣਾ ਚਾਹੀਦਾ, ਵਾਹਿਗੁਰੂ ਦਾ ਨਾਂ ਲੈਣਾ ਚਾਹੀਦਾ, ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾਵੇ ਕਿ ਕੁਝ ਵੀ ਨਾ ਹੋਵੇ ਤਾਂ ਚੰਗੀ ਗੱਲ ਹੈ, ਜੰਗ ਟਲ ਜਾਵੇ।
ਧੰਨਵਾਦ। ਧੰਨਵਾਦ। ਕਿ ਕਿਸ ਤਰ੍ਹਾਂ ਲੰਮੀਆਂ ਲਾਈਨਾਂ ਨੇ ਹਾਲਾਂਕਿ ਸਟੋਰਸ ਦੇ ਬਾਹਰ, ਪਰ ਜੋ ਸੰਜੀਦਾ ਲੋਕ ਨੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਜੰਗ ਖਤਰਨਾਕ ਹੀ ਹੁੰਦੀ ਹੈ। ਪਰ ਫਿਰ ਵੀ ਜੋ ਮਾਹੌਲ ਹੈ, ਸਭ ਦੇ ਨਾਲ ਅਸੀਂ ਹਾਂ, ਸਾਡੇ ਨਾਲ ਸਭ ਲੋਕ ਨੇ, ਜੋ ਸਾਡੇ ਨਾਲ ਹੋਵੇਗਾ ਉਹਦੇ ਨਾਲ ਬਾਕੀ ਵੀ ਰਿਲੇਟ ਕਰਦੇ ਨੇ, ਜੋ ਬਾਕੀਆਂ ਨਾਲ ਹੋਵੇਗਾ ਉਹਦੇ ਨਾਲ ਅਸੀਂ ਵੀ ਸੰਬੰਧ ਰੱਖਦੇ ਹਾਂ। ਇਸ ਲਈ ਡਰਨ ਦੀ, ਘਬਰਾਉਣ ਦੀ ਲੋੜ ਨਹੀਂ ਹੈ, ਪੈਨਿਕ ਨਾ ਹੋਇਆ ਜਾਵੇ, ਸ਼ਾਂਤ ਰਿਹਾ ਜਾਵੇ, ਇਸ ਤਰ੍ਹਾਂ ਦੇ ਹਾਲਾਤ ਨਾ ਬਣਾਏ ਜਾਣ ਕਿ ਦੂਜੇ ਵੀ ਦੇਖ ਕੇ ਘਬਰਾਉਣ, ਜਿਵੇਂ ਸਟੋਰਾਂ 'ਤੇ ਲੰਮੀਆਂ ਲਾਈਨਾਂ, ਪੈਟਰੋਲ ਪੰਪਾਂ 'ਤੇ ਲੰਮੀਆਂ ਲਾਈਨਾਂ, ATMਾਂ ਦੇ ਕੈਸ਼ ਖਤਮ ਹੋ ਗਏ, ਇਸ ਤਰ੍ਹਾਂ ਦੇ ਮਾਹੌਲ ਨਾ ਬਣਾਏ ਜਾਣ, ਕਿਉਂਕਿ ਇਸ ਤਰ੍ਹਾਂ ਦੇ ਮਾਹੌਲ ਦਾ ਸ਼ਾਇਦ ਕੋਈ ਫਾਇਦਾ ਨਹੀਂ ਹੋਇਆ ਹੋਵੇਗਾ। ਕਰੋਨਾ ਦੇ ਕਾਲ ਮੌਕੇ ਵੀ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਨੇ ਕੈਸ਼ ਕਢਵਾ ਕੇ ਰੱਖ ਲਏ, ਪੈਟਰੋਲ ਪੰਪ ਤੋਂ ਗੱਡੀਆਂ ਦੇ ਵਿੱਚ ਪੈਟਰੋਲ ਫੁੱਲ ਕਰਾ ਕੇ ਰੱਖ ਲਏ, ਹਾਲਾਂਕਿ ਕੋਈ ਕੰਮ ਨਹੀਂ ਆਈਆਂ ਉਹ ਚੀਜ਼ਾਂ। ਉਸੇ ਤਰ੍ਹਾਂ ਹੀ ਹੁਣ ਦੇ ਹਾਲਾਤ ਵੀ ਲੱਗਦੇ ਨੇ। ਤੋ ਬਚਣ ਦੀ ਲੋੜ ਹੈ ਅਤੇ ਸ਼ਾਂਤ ਰਹਿਣ ਦੀ ਲੋੜ ਹੈ, ਜਿਵੇਂ ਕਿ ਪ੍ਰਸ਼ਾਸਨ ਨੇ ਵੀ ਕਿਹਾ ਹੈ ਕਿ ਸ਼ਾਂਤ ਰਹੋ, ਅਫਵਾਹਾਂ ਤੋਂ ਬਚੋ ਅਤੇ ਨਾਲ ਦੀ ਨਾਲ ਕਿ ਆਪ ਨੇ ਆਂਢ ਗੁਆਂਢ ਦੇ ਵਿੱਚ ਵੀ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕਰੋ ਅਤੇ ਜੋ ਪ੍ਰਸ਼ਾਸਨ ਦੁਆਰਾ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ 'ਤੇ ਧਿਆਨ ਕਰੋ। ਅਤੇ ਭਾਰਤ ਦੀ ਆਰਮੀ, ਭਾਰਤ ਦਾ ਜੋ ਪ੍ਰਸ਼ਾਸਨ ਹੈ ਉਹ ਸਕਸ਼ਮ ਹੈ ਇਸ ਗੱਲ ਦੇ ਲਈ ਕਿ ਕਿਸੇ ਵੀ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਨਜਿੱਠਿਆ ਜਾਵੇ। ਸੋ ਖਾਸ ਰਿਪੋਰਟ ਤੁਹਾਡੇ ਲਈ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਆਏ ਹਾਂ। ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ unlimited Gyan ਦੇ ਨਾਲ। ਧੰਨਵਾਦ ਜੀ।